ਲੈ ਵੀ ਮਿੱਤਰਾ, ਇਹ ਯਾਰ ਰੇਟ ਦਵਾਂਗੇ B M W ਦਾ, ਤੁਸੀਂ ਬਰੀਜ਼ਾ ਵੀ ਭੁੱਲ ਜਾਓਗੇ, ਵਰਨਾ ਹੀ ਭੁੱਲ ਜਾਓਗੇ, ਹਨਾ ਵੀ?
ਬਿਲਕੁਲ ਜੀ, ਬਿਲਕੁਲ।
ਜਿਹਨੂੰ B M W ਦਾ ਸ਼ੌਂਕ ਆ, ਕਾਲੇ ਰੰਗ ਦੀ B M W sunroof ਵਾਲੀ ਕਾਰ ਆ, ਪੰਜਾਬ ਨੰਬਰ ਦੀ ਕਾਰ ਹੈ ਤੇ ਖੜੇ ਆਪਾਂ ਸ਼ਰਮਾ ਮੋਟਰ ਦੇ। ਬਹੁਤ ਸਸਤੀਆਂ ਕਾਰਾਂ ਲੈਣ ਵਾਸਤੇ ਇੱਕ ਵਾਰ ਕਾਲ ਕਰ ਲਿਓ, ਐਂਡ ਤੱਕ ਰੇਟ ਸੁਣਿਓ। ਮਾਡਲ ਕਿੰਨਾ ਵੀਰੇ?
ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਬੰਪਰ ਟੂ ਬੰਪਰ ਸਾਰੀ ਓਰੀਜਨਲ, ਜੇ ਕਿਤੋਂ ਪੇਂਟ ਹੋਵੇ ਆਉਣ ਜਾਣ ਦਾ ਖਰਚਾ ਕਸਟਮਰ ਨੂੰ ਡਬਲ।
ਠੀਕ ਹੈ, ਠੀਕ ਹੈ, ਓਕੇ।
ਠੀਕ ਹੈ ਜੀ, ਸਿਰਫ ਸਾਢੇ ਸੱਤ ਲੱਖ ਰੁਪਏ ਦੇ ਵਿੱਚ ਸਾਢੇ ਪੰਜ ਲੱਖ ਰੁਪਏ ਤੇ ਲੋਨ ਕਰਵਾ ਦਾਂਗੇ ਜੀ ਆਪਾਂ।
ਅੰਦਰ ਦਿਖਾ ਦੇ ਬਈ। ਲਓ ਜੀ, ਗਿਆਰਾਂ ਬਟੇ ਬਾਰਾਂ ਨਾਲੇ ਬਈ ਇਹ।
ਹਾਂਜੀ ਹਾਂਜੀ, ਗਿਆਰਾਂ ਬਟੇ ਬਾਰਾਂ।
ਠੀਕ ਹੈ, ਤੇ ਬਈ ਆਟੋਮੈਟਿਕ ਕਾਰ ਹੈ, ਚੈੱਕ ਕਰ ਲਓ, ਬਹੁਤ ਸੋਹਣੀ ਸਾਫ ਸੁਥਰੀ ਕਾਰ ਹੈ। ਕੋਈ ਕਮੀ ਪੇਸ਼ੀ ਤਾਂ ਨਹੀਂ ਵੀਰੇ? ਪੱਕਾ?
ਕੋਈ ਵੀ ਨਹੀਂ ਜੀ, ਆਉਣ ਜਾਣ ਦਾ ਡਬਲ ਖਰਚਾ, ਆਉਣ ਜਾਣ ਦਾ ਡਬਲ ਖਰਚਾ ਮਾ ਕਸਟਮਰ ਨੂੰ, ਕਿਤੋਂ ਵੀ ਪੇਂਟ ਹੋਵੇ, ਸਿਰਫ ਸਾਢੇ ਸੱਤ ਲੱਖ ਰੁਪਈਆ, ਸਾਢੇ ਪੰਜ ਲੱਖ ਲੋਨ ਹੋ ਜਾਊਗਾ ਜੀ।
ਹੁਣ ਦੱਸ ਦੋ ਵੀਰੇ, ਹੁਣ ਦੱਸ ਦੋ। ਡਬਲ ਖਰਚਾ ਬਈ। ਕਿੰਨਾ ਰੇਟ ਹੈ? ਸਾਢੇ ਸੱਤ ਲੱਖ ਰੁਪਏ ਦੀ ਕਾਰ ਆ ਬਈ, ਤੇ ਚੈੱਕ ਕਰ ਲਓ, ਸਾਢੇ ਪੰਜ ਲੱਖ ਦਾ ਲੋਨ ਹੋ ਜੂ, ਸਿਰਫ ਦੋ ਢਾਈ ਲੱਖ ਰੁਪਏ ਦੇ ਕੇ ਤੁਸੀਂ ਕਾਰ ਲੈ ਜਿਓ B M W ਜੇ ਕਿਸੇ ਨੇ ਲੈਣੀ ਆ ਬਈ, ਹਨਾ। ਹੁਣ ਦੱਸੋ ਵੀ ਰੇਟ ਕਿਵੇਂ ਲੱਗਿਆ ਬਈ ਤੁਹਾਨੂੰ? ਹੋਰ ਕਾਰਾਂ ਵੀ ਬਹੁਤ ਨੇ, ਨੰਬਰ ਸਕਰੀਨ ਤੇ ਪਾਤੇ। ਸਤਿ ਸ਼੍ਰੀ ਅਕਾਲ।